ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi Family Chef YouTube channel. ਅੱਜ ਅਸੀਂ ਬੜੇ ਦਿਨਾਂ ਬਾਅਦ ਹਾਜ਼ਰ ਹੋਏ ਹਾਂ। ਸਾਡੇ ਦਰਸ਼ਕ ਸਾਨੂੰ ਬਾਰ-ਬਾਰ ਕਹਿ ਰਹੇ ਸੀ ਵੀ ਤੁਸੀਂ ਅਗਲੀ ਵੀਡੀਓ ਕਦੋਂ ਪਾਓਗੇ। ਅਸੀਂ ਥੋੜ੍ਹਾ ਜਿਹਾ ਚੋਣਾਂ 'ਚ, ਸਾਡਾ ਚੈਨਲ ਹੈ ਦੂਸਰਾ, ਉਹਦੇ ਤੇ ਬਿਜੀ ਸੀ ਅੰਮ੍ਰਿਤ ਪ੍ਰਸਾਦ ਤੇ। ਅਸੀਂ ਅੱਜ ਤੁਹਾਡੇ ਨਾਲ ਜਲ ਜੀਰੇ ਦੀ ਰੈਸਪੀ ਦੀ ਸਾਂਝ ਪਾ ਰਹੇ ਹਾਂ, ਜੋ ਗਰਮੀਆਂ ਦੀ ਬਹੁਤ ਵੱਡੀ ਸੁਗਾਤ ਹੈ। ਤੁਸੀਂ ਬਾਜ਼ਾਰ ਵਿੱਚੋਂ ਜੋ ਬੋਤਲਾਂ ਦੇ ਜਲ ਜੀਰੇ ਪੀਂਦੇ ਹੋ, ਉਹਨਾਂ ਵਿੱਚ ਪ੍ਰੀਜ਼ਰਵੇਟਿਵ ਹੁੰਦੇ ਹਨ, ਉਹਨਾਂ 'ਚ ਕੈਮੀਕਲ ਹੁੰਦੇ ਹਨ। ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਸਭ ਨੂੰ, ਪਰਿਵਾਰ ਨੂੰ ਇਹ ਕੈਮੀਕਲ ਨੁਕਸਾਨ ਪਹੁੰਚਾਉਂਦੇ ਹਨ, ਕਿਉਂਕਿ ਉਹਨਾਂ ਨੇ ਸ਼ੈਲਫ ਲਾਈਫ ਵਧਾਉਣੀ ਹੁੰਦੀ ਹੈ। ਉਹਦੇ ਵਿੱਚ ਜ਼ਹਿਰੀਲੇ ਕੈਮੀਕਲ ਤੇ ਪ੍ਰੀਜ਼ਰਵੇਟਿਵ ਪਾਏ ਹੁੰਦੇ ਹਨ। ਚਾਹੇ ਉਹ ਉੱਥੇ ਲਿਖਿਆ ਹੁੰਦਾ ਕਿ ਜਿਹੜੇ ਪ੍ਰੀਜ਼ਰਵੇਟਿਵ ਪਾਣੇ ਅਲਾਊਡ ਹਨ, ਉਹ ਹੀ ਪਾਏ ਹਨ, ਪਰ ਉਹਨਾਂ ਦੀ ਕਿੰਨੀ ਕੁਆਂਟਿਟੀ ਪਾਈ ਹੈ, ਇਹ ਉਹ ਕਦੀ ਨਹੀਂ ਦੱਸਦੇ। ਇਸ ਲਈ ਗਰਮੀ ਬਹੁਤ ਪੈ ਰਹੀ ਹੈ, ਟੈਂਪਰੇਚਰ 45-47 ਹੋ ਰਿਹਾ ਪੰਜਾਬ 'ਚ, ਦਿੱਲੀ 'ਚ ਵੀ ਬੜਾ ਵੱਧ ਰਿਹਾ, ਸਾਰੇ ਹਿੰਦੁਸਤਾਨ। ਸੋ ਤੁਸੀਂ ਜਲ ਜੀਰਾ ਘਰੇ ਬਣਾਓ, ਇਹਦੀ ਤੁਹਾਨੂੰ ਅਸੀਂ ਸਾਂਝ ਬਣਾਉਂਦੇ ਹਾਂ। ਬਹੁਤ ਸਵਾਦ ਬਣਦਾ ਹੈ, ਬੜਾ ਸਿੰਪਲ ਹੈ। ਤੁਸੀਂ 30 ਮਿੰਟ ਵਿੱਚ ਆਪਣਾ ਇੱਕ ਹਫ਼ਤੇ ਦਾ ਜਲ ਜੀਰਾ ਬਣਾ ਕੇ ਉਹਦੀ ਕੰਸਨਟਰੇਟ ਫਰਿੱਜ 'ਚ ਰੱਖ ਸਕਦੇ ਹੋ। ਰੋਜ਼ ਤੁਸੀਂ ਉਹਨੂੰ ਪਾਣੀ ਠੰਡਾ ਪਾ ਕੇ ਆਪਣੇ ਟੇਸਟ ਮੁਤਾਬਕ ਉਹਦੇ 'ਚ ਕਾਲਾ ਨਮਕ ਸਭ ਤੋਂ ਜ਼ਿਆਦਾ ਵਰਤਣਾ ਔਰ ਦੂਸਰਾ ਨਮਕ ਸਾਦਾ ਵੀ ਪਾਉਣਾ ਹੈ, ਔਰ ਉਹਦੇ ਵਿੱਚ ਜੇ ਤੁਸੀਂ ਚਾਹੋ ਤੇ ਕਾਲੀ ਮਿਰਚ ਵੀ ਪਾ ਸਕਦੇ ਹੋ। ਇਹ ਹੁਣ ਤੁਹਾਡਾ ਆਪਣਾ ਟੇਸਟ ਹੈ। ਅਸੀਂ ਤੁਹਾਨੂੰ 250 ਗ੍ਰਾਮ ਇਮਲੀ, ਅਸੀਂ ਇਹ ਜਿਹੜੀ ਤੁਹਾਡੇ ਨਾਲ ਰੈਸਪੀ ਦੀ ਸਾਂਝ ਪਾ ਰਹੇ ਹਾਂ ਜਲ ਜੀਰੇ ਦੀ, ਇਹ 250 ਗ੍ਰਾਮ ਅਸੀਂ ਇਮਲੀ ਲੈ ਕੇ ਉਸ ਨੂੰ ਤੁਸੀਂ ਭਿਓ ਦਿਓ, 2 ਘੰਟੇ 'ਚ ਉਹ ਫੁੱਲ ਜਾਂਦੀ ਹੈ, ਘੁਲ ਜਾਂਦੀ ਹੈ। ਉਹਨੂੰ ਤੁਸੀਂ ਹੱਥਾਂ ਨਾਲ ਕਰੋ, ਉਹ ਛਿੱਲ ਜਾਏਗੀ ਅਤੇ ਪਾਣੀ 'ਚ ਤੁਹਾਡੀ ਉਹਦੀ ਜਿਹੜੀ ਖਟਿਆਈ ਆ ਉੱਤੋਂ ਉਤਰ ਕੇ ਗੁੱਦਾ ਉਹ ਤੁਹਾਡੀ ਪਾਣੀ 'ਚ ਆ ਜਾਏਗਾ। ਉਹਨੂੰ ਪੁਣ ਲਓ, ਪੁਣ ਕੇ ਉਹਨੂੰ ਤੁਸੀਂ ਬੋਇਲ ਜ਼ਰੂਰ ਕਰਨਾ। ਬੋਇਲ ਇਸ ਲਈ ਕਰਨਾ ਕਿ ਬੜੀ ਅਨਹਾਈਜੀਨਿਕ ਤਰੀਕੇ ਨਾਲ ਇਹ ਇਮਲੀ ਪੈਕ ਕੀਤੀ ਜਾਂਦੀ ਹੈ ਹੱਥਾਂ ਨਾਲ, ਅਤੇ ਜੇਕਰ ਉਹਨੂੰ ਤੁਸੀਂ ਸਿੱਧੀ ਵੀ ਵਰਤ ਲਓਗੇ ਤਾਂ ਵੀ ਜਲਜੀਰਾ ਤੇ ਬਣ ਜਾਏਗਾ, ਪਰ ਉਹਦੇ ਵਿੱਚ ਨੁਕਸਾਨ ਕਰਨ ਵਾਲੇ ਕੁਝ ਐਲੀਮੈਂਟ ਜਿਹੜੇ ਉਹ ਆ ਜਾਣਗੇ। ਮੈਂ ਤੁਹਾਨੂੰ ਹੁਣੇ ਹੀ ਦਿਖਾ ਰਿਹਾ ਕਿ ਇਮਲੀ ਕਿਸ ਤਰ੍ਹਾਂ ਪੈਕ ਹੁੰਦੀ ਹੈ। ਇਹ ਇਮਲੀ ਹੈ, ਇਹ ਤੁਸੀਂ ਦੇਖੋ, ਇਮਲੀ ਦਾ ਪੈਕਟ ਹੈ, ਇਹ ਬਿਲਕੁਲ ਅਨਹਾਈਜੀਨਿਕ ਤਰੀਕੇ ਨਾਲ ਪੈਕ ਕੀਤਾ ਹੋਇਆ। ਦਰਖਤਾਂ ਤੋਂ ਉਤਰਦੀ ਹੈ ਪੱਕੀ ਹੋਈ ਇਮਲੀ। ਤੁਸੀਂ ਦੇਖ ਰਹੇ ਹੋ ਉਹਦੀਆਂ ਜਿਹੜੀਆਂ ਮੁੱਛਾਂ ਇਮਲੀ ਦੀਆਂ, ਜਿਨ੍ਹਾਂ ਨੂੰ ਗਟਾਰੇ ਵੀ ਕਹਿੰਦੇ ਆ, ਇਹ ਉਹਦਾ ਫਲ ਹੈ। ਇਹ ਸਾਰੀ ਇਮਲੀ ਨੂੰ, ਕਿਉਂਕਿ ਇਹ ਬਹੁਤ ਹਾਈਜੀਨਿਕ ਢੰਗ ਨਾਲ ਪੈਕ ਨਹੀਂ, ਇਸ ਨੂੰ ਬੋਇਲ ਕਰ ਲਓ। ਬੋਇਲ ਕਰਨ ਨਾਲ ਉਹਦੇ ਵਿੱਚੋਂ ਕਾਫੀ ਕੁਛ ਜੋ ਸਿਹਤ ਲਈ ਹਾਨੀਕਾਰਕ ਕੋਈ ਕੀਟਾਣੂ ਹੋਣਗੇ, ਉਹ ਨਸ਼ਟ ਹੋ ਜਾਣਗੇ। ਤਾਂ ਇਮਲੀ ਤੁਹਾਡੀ ਟੇਸਟੀ ਵੀ ਥੋੜ੍ਹੀ ਜਿਹੀ ਹੋਏਗੀ, ਕੁੱਕ ਹੋ ਜਾਏ। ਕੁੱਕ ਕੀਤੀ ਹੋਈ ਇਮਲੀ ਵਿੱਚ ਫਿਰ ਤੁਸੀਂ ਪਾਉਣਾ ਗੁੜ। ਜਿਹੜੀ 250 ਗ੍ਰਾਮ ਇਮਲੀ ਹੈ, ਇਹਦੇ ਤੁਸੀਂ 60 ਗ੍ਰਾਮ ਦੇ ਕਰੀਬ ਗੁੜ ਪਾਉਣਾ। ਤੋ ਗੁੜ ਜਿਹੜਾ ਹੈ, ਉਹ ਤੁਸੀਂ ਇਸ ਤਰ੍ਹਾਂ ਕੁੱਟ ਲੈਣਾ। ਇਹ ਗੁੜ ਹੈ ਤੁਹਾਡੇ ਸਾਹਮਣੇ, ਇਹ ਅਸੀਂ ਕੁੱਟ ਲਿਆ, ਇਸ ਨੂੰ ਤੁਸੀਂ ਪਾਉਣਾ। ਹੁਣ ਗੁੜ ਤੇ ਪਾ ਲਿਆ, ਗੁੜ ਪਾ ਕੇ ਵੀ ਤੁਸੀਂ ਉਹਨੂੰ ਕਾਫੀ ਬੋਇਲ ਕਰਨਾ ਇਮਲੀ ਨੂੰ। ਫਿਰ ਉਹ ਜਦੋਂ ਉਹਦੇ 'ਚ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ, ਉਹਦੇ ਵਿੱਚ ਤੁਸੀਂ ਪਾਉਣਾ ਕਾਲਾ ਨਮਕ, ਉਹਦੀ ਮਿਕਦਾਰ ਜ਼ਿਆਦਾ ਰੱਖਣੀ ਹੈ, ਦੂਸਰਾ ਨਮਕ। ਔਰ ਇਹਦੇ ਵਿੱਚ ਜਦੋਂ ਜੀਰਾ ਪਾਉਣਾ ਤੁਸੀਂ, ਜੀਰਾ ਤੁਸੀਂ ਕੱਚਾ ਨਹੀਂ ਪਾਉਣਾ, ਜੀਰੇ ਨੂੰ ਭੁੰਨ ਕੇ ਪਾਉਣਾ, ਬਰਾਊਨ ਕਰਕੇ ਉਸ ਨੂੰ ਪੀਸ ਕੇ ਉਹਦਾ ਪਾਊਡਰ ਬਣਾ ਕੇ ਤੁਸੀਂ 250 ਗ੍ਰਾਮ ਇਮਲੀ ਵਿੱਚ ਕੋਈ 4-5 ਚਮਚੇ ਜੀਰੇ ਦੇ ਪਾਊਡਰ ਦੇ ਪਾ ਸਕਦੇ ਹੋ, ਭੁੰਨੇ ਹੋਏ ਦੇ। ਇਹ ਖਿਆਲ ਰੱਖਣਾ, ਭੁੰਨ ਕੇ ਪਾਉਣਾ, ਸਾੜਨਾ ਨਹੀਂ, ਕਾਲਾ ਨਹੀਂ ਹੋਣ ਦੇਣਾ, ਇਹ ਵਿਸ਼ੇਸ਼ ਖਿਆਲ ਰੱਖਣਾ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਪਾ ਦਿੱਤਾ ਤਾਂ ਉਸ ਨੂੰ ਕੁਝ ਘੰਟੇ ਪਏ ਰਹਿਣ ਦੇਣਾ, ਤਾਂ ਜੋ ਉਹ ਜੀਰੇ ਦਾ ਜੋ ਸੱਤ ਹੈ ਉਹ ਤੁਹਾਡੀ ਇਮਲੀ ਵਾਲੇ ਪਾਣੀ ਵਿੱਚ ਆ ਜਾਏ। ਅੱਛਾ, ਜੇਕਰ ਤੁਹਾਨੂੰ ਇਹ ਲੱਗੇ ਕਿ ਉਹ ਨਹੀਂ ਆਉਂਦਾ, ਤੁਸੀਂ ਭੁੰਨੀ ਹੋਈ ਜੀਰੇ ਦਾ ਥੋੜ੍ਹਾ ਜਿਹਾ ਮਿਕਸੀ ਵਿੱਚ, ਗ੍ਰਾਈਂਡਰ 'ਚ ਉਹਦਾ ਪੇਸਟ ਬਣਾ ਲਓ। ਪੇਸਟ ਨਾਲ ਉਹ ਜੀਰਾ ਜਿਹੜਾ ਜ਼ਿਆਦਾ ਬਰੀਕ ਹੁੰਦਾ, ਵੈਸੇ ਨਹੀਂ ਹੁੰਦਾ, ਤਾਂ ਪੇਸਟ ਬਣ ਜਾਏਗੀ ਅਤੇ ਪੇਸਟ ਜਲਦੀ ਘੁਲੇਗੀ। ਸੋ ਇਹ ਤਾਂ ਤੁਹਾਨੂੰ ਅਸੀਂ ਉਹਦੀ ਵਿਧੀ ਦੱਸੀ ਹੈ, ਬਾਕੀ ਉਹਦਾ ਪ੍ਰੈਕਟੀਕਲ ਅੱਗੇ ਦੱਸਦੇ ਹਾਂ। ਇਹ ਕਾਲਾ ਨਮਕ ਤੁਹਾਨੂੰ ਇਸ ਲਈ ਦਿਖਾ ਰਹੇ ਹਾਂ ਕਿ ਇਹ ਪਹਾੜਾਂ 'ਚੋਂ ਨਿਕਲਦਾ। ਇਸ ਨੂੰ ਤੁਸੀਂ ਘਰ ਵੀ ਬਣਾ ਸਕਦੇ ਹੋ, ਬਾਜ਼ਾਰੋਂ ਛੋਟੇ ਛੋਟੇ ਟੁਕੜੇ ਲਿਆ ਕੇ, ਬਾਜ਼ਾਰ 'ਚ ਬਣਿਆ ਬਣਾਇਆ ਪੀਸਿਆ ਵੀ ਮਿਲਦਾ। ਸੋ ਇਹ ਬੜੀ ਸਾਦੀ ਰੈਸਪੀ ਹੈ, ਇਹਦੇ ਬੈਨੀਫਿਟ ਬਹੁਤ ਹਨ। ਤੁਹਾਨੂੰ ਪਤਾ ਹੋਣਾ ਜਿੱਥੇ ਕਿ ਇਹ ਸਰੀਰ ਨੂੰ ਠੰਡਕ ਦਿੰਦਾ। ਇੱਥੇ ਮੈਂ ਇੱਕ ਵਿਸ਼ੇਸ਼ ਤੌਰ 'ਤੇ ਤੁਹਾਨੂੰ ਗੱਲ ਦੱਸਦਾ, ਬਹੁਤ ਸਾਰੇ ਸਾਡੇ ਦਰਸ਼ਕਾਂ ਨੂੰ ਐਂ ਲੱਗਦਾ ਵੀ ਜੀਰਾ ਗਰਮ ਹੁੰਦਾ। ਜੀਰਾ ਜਿਹੜਾ ਕੱਚਾ ਜੀਰਾ ਜਿਹੜਾ ਉਹ ਤਾਂ ਉਹਦੀ ਤਸੀਰ ਗਰਮ ਹੈ, ਤੁਸੀਂ ਠੀਕ ਸਮਝਦੇ ਹੋ, ਪਰ ਜਦੋਂ ਅਸੀਂ ਉਹਨੂੰ ਭਿਓ ਲੈਂਦੇ ਹਾਂ ਉਹਦੇ ਵਿੱਚ ਪਾਣੀ 'ਚ, ਤਾਂ ਉਸ ਦੀ ਤਸੀਰ ਜੋ ਹੈ ਬਦਲ ਜਾਂਦੀ ਹੈ, ਠੰਡੀ ਹੋ ਜਾਂਦੀ ਹੈ। ਔਰ ਇਸ ਦੇ ਫਾਇਦੇ ਵੀ ਬਹੁਤ ਹਨ। ਇਹਦੇ ਵਿੱਚ ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਕੈਲਸ਼ੀਅਮ ਹੈ ਔਰ ਇਹਦੇ ਵਿੱਚ ਫਾਸਫੋਰਸ ਹੈ, ਵਿਟਾਮਿਨ A, B, C, D ਹੈ। ਔਰ ਇੱਕ ਤੁਹਾਨੂੰ ਗੱਲ ਦੱਸਾਂ ਕਿ ਜਿਹੜੀਆਂ ਮੁਟਿਆਰਾਂ ਜਾਂ ਹੋਰ ਇਸਤਰੀਆਂ ਨਾਰੀਆਂ ਜਿਨ੍ਹਾਂ ਨੂੰ ਮਾਹਵਾਰੀ ਆਉਂਦੀ ਹੈ, ਉਹਨਾਂ ਦਾ ਕਾਫੀ ਖੂਨ ਜਿਹੜਾ ਉਸ ਵਿੱਚ ਖਰਚ ਹੋ ਜਾਂਦਾ, ਉਹ ਹਰ ਮਹੀਨੇ ਆਉਂਦੀ ਹੈ, ਇਸ ਕਰਕੇ ਉਹਨਾਂ ਦੇ ਅੰਦਰ ਆਇਰਨ ਦੀ ਡੈਫੀਸ਼ੀਐਂਸੀ ਹੋ ਜਾਂਦੀ ਹੈ। ਅਤੇ ਉਹ ਜੀਰੇ ਵਿੱਚ ਕਾਫੀ ਕੁਆਂਟਿਟੀ ਹੁੰਦੀ ਹੈ ਆਇਰਨ ਵਿਟਾਮਿਨ ਦੀ। ਸੋ ਇਹ ਕਈ ਤਰ੍ਹਾਂ ਦੇ ਹੋਰ ਤੁਹਾਨੂੰ ਪੌਸ਼ਟਿਕ ਫਾਇਦੇ ਵੀ ਦਿੰਦਾ। ਸੋ ਇਸ ਕਰਕੇ ਘਰ ਬਣਾਓ ਜਲਜੀਰਾ, ਇਹਦੇ ਵਿੱਚ ਕੋਈ ਪ੍ਰੀਜ਼ਰਵੇਟਿਵ ਪਾਉਣ ਦੀ ਲੋੜ ਨਹੀਂ। ਇਹ ਇੱਕ ਹਫ਼ਤਾ ਆਰਾਮ ਨਾਲ ਤੁਹਾਡੇ ਫਰਿੱਜ 'ਚ, ਜੱਗ 'ਚ, ਕੱਚ ਦੇ ਜੱਗ 'ਚ ਰੱਖੋ। ਇਹਨੂੰ ਕਿਸੇ ਲੋਹੇ ਦੇ, ਪਿੱਤਲ ਦੇ, ਤਾਂਬੇ ਦੇ ਭਾਂਡੇ 'ਚ ਨਾ ਰੱਖੋ, ਕਿਉਂਕਿ ਇਹ ਕੱਸ ਘੋਲੇਗਾ। ਇਸ ਕਰਕੇ ਕੱਚ ਦੇ ਜੱਗ ਵਿੱਚ ਕੰਸਨਟਰੇਟ ਬਣਾ ਕੇ ਰੱਖ ਲਓ ਅਤੇ ਉਹ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਦਿਓ, ਆਪ ਵੀ, ਜਿਹੜਾ ਘਰ 'ਚ ਕੋਈ ਬਜ਼ੁਰਗ ਹੈ ਉਹਨਾਂ ਨੂੰ। ਇਹ ਠੰਡਾ ਸੁਗਾਤ ਅੱਜ ਹੀ ਬਣਾਓ। ਹੁਣ ਅਸੀਂ ਤੁਹਾਨੂੰ ਇਹਦੀ ਜਿਹੜੀ ਚੁੱਲ੍ਹੇ ਉੱਤੇ ਬਾਕੀ ਦੀ ਪ੍ਰਕਿਰਿਆ ਉਹ ਦਿਖਾਉਂਦੇ। ਇਹ ਇਮਲੀ ਭਿਓ ਦਿੱਤੀ ਸੀ, ਇਹ ਤੁਸੀਂ ਦੇਖ ਰਹੇ ਹੋ ਇਹ ਫੁੱਲ ਗਈ ਹੈ। ਇਹਦੇ ਤੋਂ ਅਸੀਂ ਖਟਾਸ ਜਿਹੜੀ ਇਹਦੇ ਉੱਤੇ ਲੱਗੀ ਹੁੰਦੀ ਇਮਲੀ 'ਤੇ, ਉਹਨੂੰ ਅਸੀਂ ਉਤਾਰ ਰਹੇ ਹਾਂ। ਇਹ ਤੁਸੀਂ ਦੇਖ ਰਹੇ ਹੋ ਇਮਲੀ ਦੀਆਂ ਤੀਲੇ ਧਾਗੇ ਜਿਹਨੂੰ ਅਸੀਂ ਕਹਿ ਸਕਦੇ ਹਾਂ, ਉਹਦੀਆਂ ਮੁੱਛਾਂ, ਇਹ ਸਾਰੀਆਂ ਅਸੀਂ ਕੱਢ ਦੇਣੀਆਂ, ਬੀਜ ਵੀ ਕੱਢ ਦੇਣੇ। ਇਹ ਤੁਹਾਡੇ ਸਾਹਮਣੇ ਕੱਢ ਰਹੇ। ਹੁਣ ਅਸੀਂ ਇਹਨੂੰ ਪੌਣੀ 'ਚ ਪੁਣ ਲੈਣਾ। ਇਹ ਪੌਣੀ ਹੈ ਤਾਂ ਜੋ ਇਹਦੇ ਵਿੱਚ ਜੋ ਥੋੜ੍ਹਾ ਬਹੁਤਾ ਇਹ ਪੁਣ ਲਈਏ, ਇਹ ਥੱਲੇ ਆ ਜਾਏਗਾ।
ਇਹ ਤੁਸੀਂ ਦੇਖਿਆ, ਇਹਦੇ ਛਿਲਕੇ ਵਗੈਰਾ, ਗਿਟਕਾਂ ਗੁਟਕਾਂ ਸਭ ਜਿਹੜੀਆਂ ਉਹ ਆ ਗਈਆਂ। ਇਹ ਲਿਕੁਇਡ ਹੈ, ਪਰ ਅਸੀਂ ਲਿਕੁਇਡ ਹਲੇ ਇੱਦਾਂ ਨਹੀਂ ਯੂਜ਼ ਕਰਨਾ। ਮੈਂ ਤੁਹਾਨੂੰ ਦੋ ਤਿੰਨ ਵਾਰੀ ਲਿਕੁਇਡ ਉਲਟਾ ਕੇ ਦੱਸਾਂਗਾ। ਇਹਦੇ ਹੇਠਾਂ ਰੇਤਾ ਹੈ, ਉਹ ਰੇਤਾ ਆਪਾਂ ਸੁੱਟਣਾ। ਹੁਣ ਤੁਹਾਨੂੰ ਉਹ ਕਰਕੇ ਦਿਖਾਉਂਦੇ ਹਾਂ। ਇਹ ਮੈਂ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ ਕਿ ਇਹਦੇ ਹੇਠਾਂ ਜੋ ਹੈ ਉਹ ਥੋੜ੍ਹਾ ਜਿਹਾ ਇਹ ਰੇਤਾ ਹੁੰਦਾ। ਇਹ ਇਮਲੀ ਉਬਲ ਗਈ ਹੈ, ਹੁਣ ਇਹਦੇ 'ਚ ਅਸੀਂ ਕੁੱਟ ਕੇ ਗੁੜ ਪਾ ਦਿੱਤਾ। ਇਹ ਗੁੜ ਪਾਇਆ ਅਸੀਂ, ਤੁਹਾਨੂੰ ਦੱਸਿਆ ਕਿ ਇਸ ਇਮਲੀ 'ਚ ਅਸੀਂ 60 ਗ੍ਰਾਮ ਪਾਇਆ ਗੁੜ। ਗੁੜ ਇਹਦੇ 'ਚ ਮਿਕਸ ਹੋ ਜਾਏਗਾ, ਇਹ ਤੁਹਾਡੇ ਸਾਹਮਣੇ ਹੈ। ਤੋ ਇਹ ਪੱਕ ਜਾਏਗਾ ਗੁੜ, ਇਮਲੀ ਪੱਕ ਗਈ ਹੈ। ਹੁਣ ਇਹਦੇ 'ਚ ਪਾਉਣਾ ਹੈ ਅਸੀਂ, ਇਹਦੇ ਵਿੱਚ ਜ਼ਿਆਦਾ ਵਰਤੋਂ ਅਸੀਂ ਕਰਨੀ ਹੈ ਕਾਲੇ ਨਮਕ ਦੀ। ਇਹ ਅਸੀਂ ਪਾ ਰਹੇ ਹਾਂ ਕਾਲਾ ਨਮਕ। ਇਹ ਥੋੜ੍ਹਾ ਜਿਹਾ ਅਸੀਂ ਪਾਇਆ ਸਧਾਰਨ ਨਮਕ। ਹੁਣ ਇਹ ਸਾਡੇ ਕੋਲ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਹੈ, ਇਸ ਨੂੰ ਅਸੀਂ ਇਹਦੇ ਵਿੱਚ ਪਾ ਦੇਣਾ। ਇਹਦੇ 'ਚ ਅਸੀਂ 5 ਟੀਸਪੂਨ ਪਾ ਦਿੱਤੇ ਔਰ ਹੁਣ ਇਹ ਸਾਡੀ ਜਿਹੜੀ ਹੈ ਤਿਆਰ ਹੋ ਗਈ ਹੈ। ਔਰ ਇਸ ਨੂੰ ਅਸੀਂ ਉਬਲਣ ਦੇਣਾ ਤਾਂ ਜੋ ਗੁੜ ਵਿੱਚ ਵੀ ਜੋ ਕੋਈ ਅਨਹਾਈਜੀਨਿਕ ਹੈ ਉਹ ਸਾਰਾ ਕੁਝ ਉਬਲ ਕੇ ਸਾਰਾ ਕੁਝ ਠੀਕ ਹੋ ਜਾਏ, ਗੁੜ ਚੰਗੀ ਤਰ੍ਹਾਂ ਘੁਲ ਜਾਏ। ਤਿਆਰ ਹੈ ਹੁਣ, ਗੁੜ ਵੀ ਉਬਲ ਗਿਆ। ਇਸ ਨੂੰ 5 ਮਿੰਟ ਤੋਂ ਜ਼ਿਆਦਾ ਹੋ ਗਏ, 5 ਤੋਂ 7-8 ਮਿੰਟ ਇਹ ਤਿਆਰ ਹੈ। ਗੁੜ ਵੀ ਘੁਲ ਗਿਆ, ਸਭ ਕੁਝ ਇਹ ਤਿਆਰ ਹੈ। ਹੁਣ ਇਹਨੂੰ ਅਸੀਂ ਠੰਡੀ ਕਰਕੇ ਤੁਹਾਨੂੰ ਇਹਦੇ 'ਚ ਪਾਣੀ ਮਿਕਸ ਕਰਕੇ ਠੰਡਾ ਦਿਖਾਉਂਦੇ ਹਾਂ ਤੇ ਤੁਹਾਡਾ ਜਲਜੀਰਾ ਤਿਆਰ ਹੈ। ਇਹ ਜਲਜੀਰਾ ਤਿਆਰ ਹੈ। ਇਹ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਇਸ ਨੂੰ ਹੁਣ ਆਪਣਾ ਫਰਿੱਜ ਵਿੱਚ ਰੱਖ ਕੇ ਠੰਡਾ ਕਰ ਲਓ। ਇਹਦੇ 'ਚ ਕਿੰਨਾ ਪਾਣੀ ਪਾਉਣਾ ਪਾ ਲਓ ਔਰ ਇਹਦੇ ਤੁਹਾਨੂੰ ਜਿਹੜਾ ਘਰ ਬੈਠੇ ਬੱਚਿਆਂ ਨੂੰ ਖਵਾਓ। ਅਸੀਂ ਕਾਲੀ ਮਿਰਚ ਨਹੀਂ ਪਾਈ ਇਹਦੇ 'ਚ, ਕਿਉਂਕਿ ਇਹ ਦੱਸਿਆ ਕਿ ਕਾਲੀ ਮਿਰਚ ਆਪਣੀ ਟੇਸਟ ਮੁਤਾਬਕ ਪਾਓ। ਨਮਕ ਅਸੀਂ ਪਾ ਦਿੱਤਾ ਤੁਹਾਨੂੰ ਦੱਸਣ ਲਈ। ਕਾਲਾ ਨਮਕ ਜ਼ਿਆਦਾ ਬਣਾਇਆ ਕਿਉਂਕਿ ਉਹਦਾ ਫਲੇਵਰ ਹੁੰਦਾ, ਟੇਸਟ ਹੁੰਦਾ। ਇਹਦੇ 'ਚੋਂ ਤੁਹਾਨੂੰ ਜੀਰੇ ਦਾ ਫਲੇਵਰ ਆਏਗਾ, ਖੁਸ਼ਬੂ ਆਏਗੀ ਔਰ ਤੁਹਾਡੇ ਬੱਚਿਆਂ ਨੂੰ ਵੀ ਇਹ ਸਿਹਤਮੰਦ ਲਾਹੇਵੰਦ ਹੈ। ਤੋ ਇਹਦੀ ਤਸੀਰ ਹੁਣ ਠੰਡੀ ਹੈ, ਗਰਮੀਆਂ 'ਚ ਇਹ ਤੁਹਾਨੂੰ ਸਰੀਰ ਨੂੰ ਠੰਡਕ ਪਹੁੰਚਾਏਗਾ। ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਕਿੰਨੇ ਫਾਇਦੇ ਨੇ। ਇਹਦੇ ਤੁਹਾਨੂੰ ਹੁਣ ਫਾਇਦੇ ਦੱਸਦੇ ਹਾਂ।
ਇਹ ਜਿਹੜਾ ਇਹਦੇ 'ਚ ਇੱਕ ਗੱਲ ਖਿਆਲ ਰੱਖਣੀ ਹੈ, ਜਿਹੜਾ ਭੁੰਨਿਆ ਹੋਇਆ ਜੀਰਾ, ਇਹ ਜਦੋਂ ਇਹ ਪਾਣੀ ਪੀਣ 'ਤੇ ਟਾਈਮ ਲੈਂਦਾ, ਇਸ ਕਰਕੇ ਤੁਸੀਂ ਇਹਨੂੰ ਘੰਟਾ 2 ਘੰਟੇ ਆਪਣਾ ਫਰਿੱਜ 'ਚ ਰੱਖ ਦਿਓ। ਨਹੀਂ ਤਾਂ ਤੁਸੀਂ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ, ਭੁੱਜੇ ਹੋਏ ਜੀਰੇ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ, ਬਹੁਤ ਥੋੜ੍ਹਾ, ਤਾਂ ਜੋ ਪੇਸਟ ਬਣ ਜਾਏ। ਜੇ ਜ਼ਿਆਦਾ ਪਾ ਦਿਓਗੇ ਤਾਂ ਤੁਹਾਡੀ ਗ੍ਰਾਈਂਡਰ 'ਚੋਂ ਘੁੰਮਦਾ ਰਹੇਗਾ। ਇਸ ਲਈ ਬਿਲਕੁਲ 1 ਚਮਚ 1.5 ਚਮਚ ਪਾਣੀ ਪਾ ਕੇ ਉਸਦੀ ਪੇਸਟ ਬਣਾ ਲਓ, ਜਿੰਨੀ ਪੇਸਟ, ਤਾਂ ਜੇ ਉਹ ਜਲਦੀ ਘੁੰਮੇ, ਨਹੀਂ ਤਾਂ ਇਹਦੇ 'ਚ 2-3 ਘੰਟਿਆਂ 'ਚ ਉਹ ਘੁੰਮ ਜਾਏਗਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇਹ ਵੀਡੀਓ ਤਾਂ ਪੂਰੀ ਹੋ ਗਈ ਹੈ, ਲੇਕਿਨ ਮੈਂ ਤੁਹਾਨੂੰ ਇਹ ਦੱਸਦਾ ਕਿ ਇਸ ਦੀ ਜਿਹੜੀ ਪੌਸ਼ਟਿਕ ਸ਼ਕਤੀ ਹੈ ਜੀਰੇ, ਜਲ ਜੀਰੇ ਦੀ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੁਝ ਗੱਲਾਂ ਤਾਂ ਮੈਂ ਤੁਹਾਨੂੰ ਦੱਸ ਦਿੱਤੀਆਂ। ਇਹ ਹਾਜ਼ਮਾ ਵੀ ਠੀਕ ਕਰਦਾ, ਇਹਦੇ 'ਚ ਅਜਿਹੇ ਤੱਤਵ ਹਨ ਪੌਸ਼ਟਿਕ, ਇਹਦੇ 'ਚ ਮਿਨਰਲਸ ਹਨ ਔਰ ਇਹਦੇ 'ਚ ਵਿਟਾਮਿਨਸ ਹਨ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸ ਚੁੱਕਿਆ। ਇਹ ਤੁਹਾਡੇ ਹਾਜ਼ਮੇ ਨੂੰ ਠੀਕ ਕਰਦਾ ਔਰ ਉਹਨੂੰ ਤਾਕਤਵਰ ਬਣਾਉਂਦਾ। ਔਰ ਜਿਹੜੇ ਵੀ ਤੁਸੀਂ ਜਿਨ੍ਹਾਂ ਨੂੰ ਗੈਸ ਪ੍ਰੋਬਲਮ ਹੈ, ਗੈਸ ਆਉਂਦੀ ਹੈ, ਗੈਸ ਆਉਣਾ ਕੋਈ ਮਾੜੀ ਗੱਲ ਨਹੀਂ, ਸਭ ਨੂੰ ਗੈਸ ਆਉਂਦੀ ਹੈ, ਲੇਕਿਨ ਕਈਆਂ ਨੂੰ ਗੈਸ ਤੰਗ ਕਰਦੀ ਹੈ, ਇਹ ਗੈਸ ਨੂੰ ਡਿਸਚਾਰਜ ਕਰੇਗਾ। ਔਰ ਇਹ ਐਂਟੀਆਕਸੀਡੈਂਟ ਵੀ ਹੈ, ਇਹ ਤੁਹਾਡੀ ਇਮਿਊਨਿਟੀ ਵੀ ਵਧਾਉਂਦਾ ਜਲ ਜੀਰਾ। ਸੋ ਇਸ ਦੇ ਵਿੱਚ ਫੈਟ ਕੰਟੈਂਟ ਬਹੁਤ ਘੱਟ ਹੈ, ਕਿਉਂਕਿ ਜੀਰੇ 'ਚ ਆਇਲ ਹੁੰਦਾ, ਇਹਦੇ 'ਚ ਕਾਰਬੋਹਾਈਡਰੇਟ ਵੀ ਹੈ, ਐਂਟੀਆਕਸੀਡੈਂਟ ਵੀ ਹੈ। ਇਹਦੇ ਸੈਚੂਰੇਟਿਡ ਫੈਟ ਜਿਹੜੀ ਸਿਹਤ ਲਈ ਹਾਨੀਕਾਰਕ ਹੁੰਦੀ, ਉਹ ਵੀ ਨਹੀਂ ਹੈਗੀ ਔਰ ਇਹ ਕੋਲੈਸਟਰੋਲ ਨੂੰ ਵੀ ਠੀਕ ਰੱਖਦਾ ਹੈ। ਖਾਣੇ ਵਿੱਚ ਜੋ ਇਨਫੈਕਸ਼ਨ ਵਗੈਰਾ ਕਈ ਵਾਰੀ ਸਾਡੇ ਆ ਜਾਂਦੀ ਹੈ, ਉਸ ਨੂੰ ਇਹ ਹਾਜ਼ਮੇ ਵਿੱਚ ਲਿਆਂਦਾ। ਸੋ ਇਹ ਤਿਆਰ ਹੈ ਔਰ ਇਹ ਤੁਸੀਂ ਹੁਣ ਆਪਣਾ ਵੇਚ ਸਕਦੇ ਹੋ। ਔਰ ਤੁਹਾਡੀ ਬੜੀ ਜੀਰੇ ਦੀ ਵਿਲੱਖਣ ਖੁਸ਼ਬੂ ਹੁੰਦੀ ਹੈ, ਟੇਸਟ ਹੁੰਦਾ। ਸੋ ਤੁਸੀਂ ਇਸ ਡਰਿੰਕ ਨੂੰ ਇੰਜੋਏ ਕਰੋ। ਔਰ ਗੁੜ ਜਿਹੜਾ ਪਾਉਣਾ ਹੈ, ਖਿਆਲ ਰੱਖਿਓ, ਗੁੜ ਜਿਹੜਾ ਸੋਡੇ ਨਾਲ ਜਾਂ ਹੋਰ ਚੀਜ਼ਾਂ ਨਾਲ ਸਾਫ਼ ਕੀਤਾ ਉਹ ਨਾ ਪਾਇਓ। ਥੋੜ੍ਹਾ ਮਹਿੰਗਾ ਗੁੜ ਮਿਲਦਾ ਅੱਜ ਕੱਲ੍ਹ ਚਾਹ ਬਣਾਉਣ ਲਈ, ਉਹ ਗੁੜ ਕਾਫੀ ਵਧੀਆ ਹੁੰਦਾ, ਸੋ ਉਸ ਗੁੜ 'ਚ ਪਾਓ। ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਇਮਲੀ ਦੀ ਤਸੀਰ ਵੀ ਠੰਡੀ ਹੁੰਦੀ ਹੈ ਔਰ ਇਮਲੀ ਵਿੱਚ ਵੀ ਬੜੇ ਪੌਸ਼ਟਿਕ ਗੁਣ ਹਨ, ਜਿਹੜੀ ਕਿ ਤੁਹਾਨੂੰ ਫਾਇਦਾ ਦਿੰਦੀ ਹੈ, ਹਾਜ਼ਮੇ ਨੂੰ ਵੀ ਫਾਇਦਾ ਦਿੰਦੀ ਹੈ। ਹੁਣ ਮੈਂ ਤੁਹਾਨੂੰ ਇਹਦੇ ਜੱਗ 'ਚ ਪਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ। ਇਹ ਤੁਹਾਡਾ ਜਲ ਜੀਰਾ ਸਵਾਦਿਸ਼ਟ ਗਰਮੀਆਂ ਦਾ ਤੋਹਫਾ ਤਿਆਰ ਹੋ ਗਿਆ। ਮੇਰੀ ਹੁਣ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹੁਣ ਤੀਕਨ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ ਔਰ ਇਸ ਦੀ ਬੈਲ ਆਈਕਨ ਜ਼ਰੂਰ ਦਬਾਓ, ਤਾਂ ਜੋ ਘੰਟੀ ਦਬਾਉਣ ਨਾਲ ਵੀਡੀਓ ਉਸੇ ਵਕਤ ਤੁਹਾਨੂੰ ਮਿਲੇ। ਔਰ ਮੇਰੀ ਦੂਜੀ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਤੁਸੀਂ ਆਪਣੇ ਮਿੱਤਰਾਂ ਨਾਲ, ਸੰਬੰਧੀਆਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੇ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਬਿਹਤਰੀਨ ਚੀਜ਼ਾਂ ਪੀਣ ਅਤੇ ਖਾਣ ਦਾ ਉਹਨਾਂ ਨੂੰ ਪਤਾ ਲੱਗ ਸਕੇ। ਤੁਸੀਂ ਉਹਨਾਂ ਦੇ ਬਿਮਾਰੀਆਂ ਤੋਂ ਬਚਾ ਸਕਦੇ ਹੋ। ਬਾਜ਼ਾਰ ਦੇ ਜੋ ਜਲਜੀਰੇ ਵਿਕਦੇ ਨੇ ਮਟਕਿਆਂ 'ਚ ਜਾਂ ਹੋਰ ਥਾਂ ਤੇ, ਉਹ ਇਮਲੀ ਨੂੰ ਉਬਾਲਦੇ ਨਹੀਂ, ਇੱਕ ਗੱਲ ਸਮਝ ਲਓ, ਉਹ ਸਿੱਧੀ ਇਮਲੀ ਘਿਓ ਕੇ ਪੁਣ ਕੇ ਤੇ ਬਣਾ ਦਿੰਦੇ ਨੇ। ਉਹ ਹਾਈਜੀਨਿਕ ਹੈ, ਉਹ ਗੁੜ ਨੂੰ ਵੀ ਐਂ ਕਰਦੇ। ਸੋ ਇਹ ਸੀ ਅੱਜ ਦੀ ਵੀਡੀਓ ਜਲਜੀਰਾ। ਧੰਨਵਾਦ, ਸਤਿ ਸ੍ਰੀ ਅਕਾਲ।